ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਪੰਜ ਆਬ ਚੈਨਲ। ਗੱਲ ਕਰਾਂਗੇ ਅੱਜ ਲੋਕ ਸਭਾ ਚੋਣ ਲੈ ਕੇ। ਦੱਸ ਦਈਏ ਕਿ ਅੱਜ ਸਵੇਰੇ ਸੱਤ ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਸ਼ਾਮ ਤੱਕ ਇਹ ਵੋਟਾਂ ਪੈਣਗੀਆਂ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ ਵੋਟਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਪਰ ਕਈ ਇਲਾਕੇ ਅਜਿਹੇ ਨੇ ਜਿੱਥੇ ਲੋਕਾਂ ਨੇ ਪੂਰਨ ਤੌਰ ਤੇ ਵੋਟਾਂ ਦਾ ਬਾਈਕਾਟ ਕੀਤਾ ਹੋਇਆ। ਜੇਕਰ ਗੱਲ ਕੀਤੀ ਜਾਵੇ ਸਮਰਾਲਾ ਦੇ ਨੇੜਲੇ ਪੈਂਦੇ ਤਿੰਨ ਪਿੰਡਾਂ ਦੀ, ਮੁਸ਼ਕਾਬਾਦ ਤੇ ਇੱਕ ਦੋ ਪਿੰਡ ਹੋਰ ਨੇ, ਉਹਨਾਂ ਨੇ ਪੂਰਨ ਤੌਰ ਤੇ ਬਾਇਓਗੈਸ ਫੈਕਟਰੀ ਨੂੰ ਲੈ ਕੇ ਉਹਨਾਂ ਨੇ ਜਿਹੜਾ ਕਿ ਚੋਣਾਂ ਦਾ ਬਾਈਕਾਟ ਕੀਤਾ ਹੋਇਆ ਸੀ, ਜਿਸ ਦੇ ਮੱਦੇਨਜ਼ਰ ਇੱਥੇ ਪਿੰਡਾਂ ਦੇ ਵਿੱਚ ਬੂਥ ਤਾਂ ਲੱਗੇ ਪਰ ਬੂਥ ਦੇ ਉੱਤੇ ਕੋਈ ਵੀ ਵੋਟ ਪਾਉਣ ਨਹੀਂ ਆਇਆ ਅਤੇ ਜੇਕਰ ਕੋਈ ਬੰਦਾ ਵੋਟ ਪਾਉਣ ਆਇਆ ਤਾਂ ਉਹਨਾਂ ਨੂੰ ਬੇਰੰਗ ਵਾਪਿਸ ਭੇਜਿਆ ਗਿਆ, ਕਿਉਂਕਿ ਪੋਲਿੰਗ ਬੂਥ ਦੇ ਬਾਹਰ ਜਿਨ੍ਹਾਂ ਨੇ ਚੋਣਾਂ ਦਾ ਐਲਾਨ ਕੀਤਾ ਸੀ ਉਹਨਾਂ ਨੇ ਬੈਨਰ ਲਗਾ ਕੇ ਆਪਣਾ ਇੱਕ ਵੱਖਰਾ ਮੇਜ਼ ਵੀ ਲਗਾਇਆ ਹੋਇਆ ਸੀ, ਜਿਹਦੇ ਚੱਲਦੇ ਕੁਝ ਲੋਕਾਂ ਨੇ ਤੇ ਇਸ ਗੱਲ ਦੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ, ਪਰ ਕਈ ਪਿੰਡ ਦੇ ਲੋਕ ਇਸ ਮਤੇ ਦੇ ਨਾਲ ਸਹਿਮਤ ਨਜ਼ਰ ਆਏ। ਆਓ ਮਾਰਦੇ ਹਾਂ ਤਸਵੀਰਾਂ ਤੇ ਨਜ਼ਰ।
ਕੀ ਆ, ਤੁਸੀਂ ਵੋਟ ਪਾਉਣ ਗਏ ਸੀ?
ਨਾ, ਬਿਲਕੁਲ ਨਹੀਂ ਪਾਉਣ ਗਏ, ਨਾ ਹੀ ਪਾਉਣੀ ਹੈ। ਇਸ ਕਰਕੇ ਸਾਡਾ ਬਾਈਕਾਟ ਹੈ ਮੁਕੰਮਲ ਤੌਰ 'ਤੇ ਪਿੰਡ ਦਾ।
ਕਾਰਨ ਕੀ ਕਾਰਨ ਕੀ?
ਕਾਰਨ ਇਹ ਆ, ਜਿਹੜੀ ਬਾਇਓਗੈਸ ਫੈਕਟਰੀ ਲੱਗ ਰਹੀ ਆ, ਮਤਲਬ ਉਹਦਾ ਵਿਰੋਧ ਚੱਲ ਰਿਹਾ ਦੋ ਤਿੰਨ ਮਹੀਨੇ ਹੋ ਗਏ ਵੀ ਅਸੀਂ ਬਹੁਤ ਸਮਾਂ ਤੋਂ ਮਤਲਬ ਪਹੁੰਚ ਕੀਤੀ ਵੀ ਇਹ ਬੰਦ ਕੀਤੀ ਜਾਵੇ। ਐਸ ਡੀ ਐਮ ਤੱਕ ਵੀ ਅਸੀਂ ਦੋ ਵਾਰ ਗਏ ਹਾਂ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਪੋਲੀਟੀਕਲ ਪਾਰਟੀਆਂ ਵੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਆਪ ਵਾਲੇ ਆ, ਕੋਈ ਵੀ, ਜਾਣੀ ਅਸੀਂ ਸਾਰੀਆਂ ਪਾਰਟੀਆਂ ਦਾ ਮੁਕੰਮਲ ਬਾਈਕਾਟ ਕੀਤਾ ਹੈ ਵੀ ਤਾਂ ਕਿ ਇਹ ਸਾਰੀਆਂ ਪਾਰਟੀਆਂ ਲੋਕਾਂ ਨੇ ਦੇਖ ਲਈਆਂ ਨੇ ਲੰਮੇ ਅਰਸੇ ਤੋਂ, ਉਹਨਾਂ ਨੇ ਸੱਤਰ ਪਝੱਤਰ ਸਾਲ ਹੋ ਗਏ ਵੀ ਲੋਕਾਂ ਦੀ ਕੋਈ ਗੱਲ ਨਹੀਂ ਇਹ ਸੁਣਦੇ ਹੈਗੇ। ਜਾਂ ਇਹ ਹੈਂਜੀ, ਅਸੀਂ ਅਸੀਂ ਫੈਮਿਲੀ 'ਚ ਹੈਗੇ ਹਾਂ, ਮੇਰੇ ਦੋ ਲੜਕੇ ਸੀ, ਉਹ ਵੀ ਟੀਚਰ ਆ, ਉਹ ਵੀ ਡਿਊਟੀ 'ਤੇ ਨੇ।
ਫੈਮਿਲੀ 'ਚ ਕਿੰਨੇ ਮੈਂਬਰ ਨੇ ਜੀ? ਫੈਮਿਲੀ 'ਚ ਕਿੰਨੇ ਮੈਂਬਰ ਹੋ?
ਮੇਰੀ ਦੋ ਦੋ ਲੜਕੀਆਂ ਨੇ, ਉਹ ਵੀ ਟੀਚਰ, ਉਹ ਵੀ ਡਿਊਟੀ 'ਤੇ ਆ। ਦੋ
ਕੀ ਲੱਗਦਾ ਪਿੰਡ 'ਚ ਕੋਈ ਬੰਦਾ ਘਰੋਂ ਘਰੋਂ ਬਾਹਰ ਨਿਕਲੂ?
ਹੈਂਜੀ,
ਘਰੋਂ ਬਾਹਰ ਵੋਟ ਪਾਉਣ ਲਈ ਨਿਕਲੂ ਕੋਈ ਬੰਦਾ?
ਦੇਖੋ ਜੀ, ਸਾਡਾ ਤਾਂ ਬਾਈਕਾਟ ਆ। ਮੇਰਾ ਖਿਆਲ ਆ ਵੀ ਅਸੀਂ ਤਾਂ ਮਤਲਬ ਜੇ ਕਿਸੇ ਨੇ ਪਾਉਣੀ ਹੋਊਗੀ ਤਾਂ ਉਹਦੀ ਮਰਜ਼ੀ ਹੋਊਗੀ, ਪਰ ਅਸੀਂ ਬਾਈਕਾਟ ਕੀਤਾ ਹੋਇਆ ਇਸ ਕਰਕੇ ਵੀ ਪੋਲੀਟੀਕਲ ਪਾਰਟੀਆਂ ਕੋਈ ਇਹ ਇਕੱਲਾ ਫੈਕਟਰੀ ਦਾ ਮਸਲਾ ਨਹੀਂ, ਸਾਰੇ ਹੀ ਮਸਲੇ ਆ, ਬੇਰੁਜ਼ਗਾਰੀ ਦਾ ਮਸਲਾ, ਭ੍ਰਿਸ਼ਟਾਚਾਰ ਦਾ ਮਸਲਾ ਹੈ, ਹੋਰ ਮਸਲੇ ਆ, ਧੱਕੇਸ਼ਾਹੀਆਂ ਦੇ ਮਸਲੇ ਆ। ਪਾਰਟੀ ਕੋਈ ਵੀ ਹੋਵੇ, ਅਸੀਂ ਕਿਸੇ ਪਾਰਟੀ ਨਾਲ ਵੀ ਸਹਿਮਤ ਨਹੀਂ।
ਠੀਕ।
ਜੀ ਆਪਣਾ ਹੱਕ ਬਣਦਾ, ਅਧਿਕਾਰ ਆ ਜੀ ਇਹ ਪਾਉਣ ਦਾ। ਜੇ ਹੁਣ ਜਿੱਦਾਂ ਇਹ ਬਣਾਉਣ ਲੱਗੇ ਨੇ ਫੈਕਟਰੀ ਕਿਤੇ, ਉਦੋਂ ਪਤਾ ਨਹੀਂ ਲੱਗਿਆ ਇਹਨਾਂ ਨੂੰ, ਪਿੰਡ ਦਾ ਬੰਦਾ ਉਹ। ਇਹ ਹੁਣ ਲੋਕਾਂ ਨੂੰ ਪਰੇਸ਼ਾਨ ਕਰਦੇ ਵੋਟਾਂ ਨਾ ਪਾਓ, ਇਹ ਕੋਈ ਚੱਕਰ ਥੋੜ੍ਹਾ ਹੁੰਦਾ ਕੋਈ।
ਤੁਹਾਨੂੰ ਕਿਹਨੇ ਪਰੇਸ਼ਾਨ ਕੀਤਾ ਜੀ?
ਪਰੇਸ਼ਾਨ ਅਸੀਂ ਪਿੰਡ ਦੇ ਕਰਦੇ ਮੁਸ਼ਕਾਬਾਦ ਦੇ ਵੀ ਵੋਟ ਪਾਉਣੀ ਨਹੀਂ। ਪਹਿਲਾਂ ਸਾਡੇ ਬੱਚੇ ਮੋੜ ਤੇ ਗੱਡੀ ਲੈ ਕੇ ਆਏ ਨੇ, ਹਾਂਜੀ, ਇਹ ਇੱਕੋ ਹੀ ਅਧਿਕਾਰ ਆ, ਜਿੱਦਣ ਮਰ ਗਏ ਉਦੋਂ ਵੋਟ ਮਰਨੀ ਆ। ਜਿੰਨੇ ਚਿਰ ਜਿਉਂਦੇ ਉਹਨਾਂ ਚਿਰ ਤਾਂ ਮਰਨੀ ਨਹੀਂ।
ਠੀਕ ਹੈ ਜੀ।
ਜਿਹੜਾ ਬੰਦਾ ਮਰ ਗਿਆ ਉਹਦੀ ਵੋਟ ਨਹੀਂ ਹੁੰਦੀ।
ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਾਡੇ ਮੈਂਬਰ ਨੇ ਮੇਰੇ ਸੱਤ ਜੀ।
ਅਹ ਪਾ ਗਏ ਸਾਰੇ ਵੋਟ?
ਕਿੱਥੇ ਜੀ, ਸਾਡੇ ਬੱਚੇ ਮੋੜ ਤੋਂ ਵਾਪਸੀ।
ਤੇ ਫਿਰ ਹੁਣ ਦੁਬਾਰਾ ਆਉਣਗੇ?
ਦੁਬਾਰਾ ਭੇਜਦੇ ਨਹੀਂ, ਹੁਣ ਮੈਂ ਜਾਊਂਗਾ, ਮੈਨੂੰ ਪਤਾ ਲੱਗ ਗਿਆ ਵੋਟ ਪੈਂਦੀ ਆ। ਹਾਂਜੀ, ਜ਼ਰੂਰ ਜਾਵਾਂਗੇ।
ਠੀਕ।
ਮੇਰਾ ਨਾਮ ਕੈਪਟਨ ਹਰਜਿੰਦਰ ਸਿੰਘ ਟੱਪਰੀਆਂ ਤੋਂ ਆ ਮੈਂ।
ਹਰਜਿੰਦਰ ਸਿੰਘ ਜੀ, ਅੱਜ ਤੁਸੀਂ ਬੂਥ ਲਾਈ ਬੈਠੇ ਹੋ ਬਾਈਕਾਟ ਦਾ, ਕੀ ਕਾਰਨ ਆ? ਕਿਸ ਚੀਜ਼ ਦਾ ਬਾਈਕਾਟ ਕੀਤਾ ਹੈ?
ਦੇਖੋ ਜੀ, ਆ ਜਿਹੜਾ ਬੂਥ ਅਸੀਂ ਲਾਇਆ ਹੈ, ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਸੇਵਾ ਭਾਵਨਾ ਦੇ ਨਾਲ ਲਾਇਆ ਹੋਇਆ ਹੈ, ਕਿਉਂਕਿ ਜੋ ਸੰਗਤ ਆਉਂਦੀ ਹੈ, ਕੋਈ ਅਸੀਂ ਪਾਣੀ ਦਾ ਛਬੀਲ ਲਾਈ ਹੋਈ ਹੈ, ਕੋਈ ਗਰਮੀ ਦਾ ਮੌਕਾ ਹੈ, ਉਸ ਕਰਕੇ ਅਸੀਂ ਲਾਇਆ। ਦੂਸਰੀ ਗੱਲ, ਜਿਹੜਾ ਤੁਸੀਂ ਬੋਲਦੇ ਹੋ ਵੀ ਬਾਈਕਾਟ ਦੀ ਗੱਲ ਕਰਦੇ ਹੋ ਤੁਸੀਂ, ਬਾਈਕਾਟ ਅਸੀਂ ਇਸ ਤਰ੍ਹਾਂ ਇਸ ਕਰਕੇ ਲਾਇਆ ਕਿਉਂਕਿ ਸਾਡੇ ਨਜ਼ਦੀਕ ਪਿੰਡ ਮੁਸ਼ਕਾਬਾਦ ਦੇ ਵਿੱਚ ਇੱਕ ਉਹ ਗੈਸ ਦੀ ਫੈਕਟਰੀ ਲੱਗ ਰਹੀ ਹੈ, ਜਿਹਨੇ ਮਥੈਨ ਗੈਸ ਬਣਾਉਣੀ ਹੈ। ਸਾਨੂੰ ਪਤਾ ਹੀ ਵੀ ਬਹੁਤ ਉਹ ਜ਼ਹਿਰੀਲੀ ਗੈਸ ਹੈ, ਜੋ ਉਹਦਾ ਉਹਨੂੰ ਟਰੀਟ ਕਰਨ ਵਾਸਤੇ ਪਾਣੀ ਵੀ ਜਾਣਾ, ਉਹ ਵੀ ਗਰਾਊਂਡ ਦੇ ਵਿੱਚ ਉਹਨਾਂ ਨੇ ਪਾਉਣਾ ਹੈ। ਉਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਬੜੇ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਪ੍ਰਸ਼ਾਸਨ ਵੱਲੋਂ ਜਾਂ ਸਾਡੀ ਕਿਸੇ ਪੋਲੀਟੀਕਲ ਪਾਰਟੀਆਂ ਵੱਲੋਂ ਸਾਡੀ ਕੋਈ ਬਹੁਤ ਜ਼ਿਆਦਾ ਸੁਣਵਾਈ ਨਹੀਂ ਹੋਈ, ਨਾ ਹੀ ਕੋਈ ਸਾਡੇ ਕੋਲ ਆਇਆ। ਸੋ ਇਸ ਕਰਕੇ ਅਸੀਂ ਕੁਛ ਕੁ ਨਗਰਾਂ ਨੇ ਫੈਸਲਾ ਲਿਆ ਹੈ ਬਈ ਜੋ ਇਹ ਵੋਟਾਂ ਨੇ, ਇਹਦਾ ਅਸੀਂ ਪੂਰਨ ਬਾਈਕਾਟ ਕਰੀਏ। ਸੋ ਇਸ ਕਰਕੇ ਅਸੀਂ ਇਹ ਬਾਈਕਾਟ ਕੀਤਾ।
ਪਰ ਦੇਖਣ ਨੂੰ ਇਹ ਵੀ ਮਿਲ ਰਿਹਾ ਵੀ ਕੁਝ ਕੁ ਲੋਕ ਵਾ- ਵੋਟਾਂ ਵੀ ਪਾ ਰਹੇ ਨੇ, ਕੀ ਕਾਰਨ ਕੀ ਹੋ ਸਕਦਾ ਵੀ ਇਹ ਤੁਹਾਡੇ ਨਾਲ ਨਹੀਂ ਹੈਗੇ ਉਹ?
ਦੇਖੋ ਜੀ, ਦੇਖੋ ਜੀ, ਕਹਾਣੀ ਇਸ ਤਰ੍ਹਾਂ ਹੈ, ਜੋ ਸਾਡਾ ਪਿੰਡ ਹੈ, ਮੈਂ ਸਾਡੇ ਪਿੰਡ ਦੀ ਅਸੀਂ ਕਹਿ ਸਕਦੇ ਹਾਂ, ਸਾਡੇ ਪਿੰਡ ਦੇ ਵਿੱਚ ਕੋਈ ਵੀ ਹਾਲ ਤੱਕ ਵੋਟ ਪਾਉਣ ਨਹੀਂ ਆਇਆ। ਇਹ ਸਾਡੇ ਨਜ਼ਦੀਕੀ ਪਿੰਡ ਹਰਿਓਂ ਦੇ ਵਿੱਚ ਹੈ। ਹਰ ਇੱਕ ਦੀ ਆਪਣੀ ਆਪਣੀ ਇੰਡੀਪੈਂਡੈਂਸੀ ਹੈ, ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੈ।
ਵੀ ਇਹ ਕਈ ਪਿੰਡਾਂ ਦਾ ਸਾਂਝਾ ਬੂਥ ਜਿਹੜਾ ਲੱਗਿਆ ਸਾਂਝਾ ਬੂਥ?
ਹਾਂ, ਇਹ ਦੋ ਪਿੰਡਾਂ ਦਾ ਬੂਥ ਆ ਜੀ। ਇਹਦੇ ਵਿੱਚ ਦੇਖੋ, ਜੇ ਕਿਸੇ ਪਾਉਣਾ ਚਾਹੁੰਦਾ ਹੈ, ਉਹ ਉਹਦੀ ਮਰਜ਼ੀ ਹੈ, ਲੇਕਿਨ
ਦੋ ਪਿੰਡ ਕਿਹੜਿਆਂ ਦਾ ਬੂਥ ਹੈ ਜੀ ਇਹ ਲੱਗਿਆ? ਹਰਿਓਂ ਖੁਰਦ।
ਇਹ ਹਰਿਓਂ ਤੇ ਟੱਪਰੀਆਂ ਦਾ, ਹਰਿਓਂ ਖੁਰਦ ਤੇ ਪਿੰਡ ਟੱਪਰੀਆਂ ਦਾ।
ਹਰਿਓਂ ਫਿਰ ਨਾਲ ਨਹੀਂ ਹੈਗਾ ਬਾਈਕਾਟ ਦੇ?
ਹਰਿਓਂ ਕੁਛ ਕੁ ਲੋਕ ਹੈਗੇ ਨੇ ਔਰ ਕੁਛ ਕੁ ਨਹੀਂ ਵੀ ਹੈਗੇ।
ਤੇ ਟੱਪਰੀਆਂ ਪੂਰਨ ਤੌਰ ਤੇ?
ਟੱਪਰੀਆਂ ਪੂਰਨ ਤੌਰ ਤੇ ਬਾਈਕਾਟ ਹੈ।
ਕੀ ਨਾਮ ਜੀ?
B L O Lakhwinder Singh sir.
ਅਹ Lakhwinder Singh, ਕਿਹੜਾ ਪਿੰਡ ਹੈ ਜੀ ਇਹ?
Mushkabad ਆ ਸਰ।
ਤੇ ਸਵੇਰ ਦੇ ਕਿੰਨੇ ਵਜੇ ਖੜੇ ਹੋ ਰਹੇ?
ਅਹ ਲਗਭਗ ਸੱਤ ਵਜੇ ਦਾ ਸਰ ਪ੍ਰੋਗਰਾਮ ਸੀਗਾ ਚੋਣ ਸਟਾਰਟ ਹੋਣ ਦਾ।
ਤੇ ਹੁਣ ਟਾਈਮ ਕਿੰਨਾ ਹੋ ਗਿਆ ਜੀ?
ਅਹ ਲਗਭਗ ਮੈਂ ਕਹਿੰਦਾ ਸੱਤ ਕ੍ਰੋਸ ਕਰ ਗਏ ਜੀ,
ਚਲੋ ਅੱਠ ਵਜੇ।
ਅੱਠ ਵੱਜਣ ਚ ਅਹ ਲੱਗੇ ਨੇ।
ਤੇ ਕੋਈ ਵੋਟ ਪਾਉਣ ਆਇਆ ਜੀ?
ਅਜੇ ਤੱਕ ਤਾਂ ਸਰ ਕੋਈ ਵੋਟਰ ਨਹੀਂ ਪਹੁੰਚਿਆ ਹੈਗਾ।
ਤੇ ਕਿਸ ਤਰ੍ਹਾਂ ਸਿਕਿਉਰਿਟੀ ਰੀਜ਼ਨ ਕਿਸ ਤਰ੍ਹਾਂ ਚੱਲ ਰਿਹਾ?
ਸਿਕਿਉਰਿਟੀ ਪੂਰੇ ਪ੍ਰਬੰਧ ਹੋ ਚੁੱਕੇ ਨੇ ਸਰ, ਤੇ ਸਾਰੇ ਵੋਟਰ ਦੇ welcome ਲਈ ਵੀ ਸਾਰਾ ਗਰਾਊਂਡ ਤਿਆਰ ਆ।
ਤੇ
ਕੀ ਲੱਗਦਾ ਵੋਟਰ ਵੋਟ ਪਾਉਣਾ?
ਵੈਸੇ ਸਰ, ਜਿੱਦਾਂ ਦੱਸ ਰਹੇ ਨੇ ਵੀ ਪਿੰਡ ਨੇ ਬਾਈਕਾਟ ਕੀਤਾ ਆ, ਬਟ ਪਰ ਲੱਗਦਾ ਵੀ ਵੋਟਰ ਫਿਰ ਵੀ ਉਤਸ਼ਾਹ ਦਿਖਾਉਣਗੇ ਜੀ।
ਕੋਈ ਇਹ ਵੀ ਦੇਖਣ ਨੂੰ ਮਿਲਿਆ ਕੋਈ ਸਵੇਰ ਦਾ ਕੋਈ ਵਿਰੋਧ ਨਹੀਂ, ਕੋਈ ਮਾਰਚ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੋਇਆ ਹੈਗਾ ਜੀ, ਪੂਰਾ ਪੀਸਫੁਲੀ ਹੈ ਪਿੰਡ ਸਾਰਾ।
ਕੋਈ ਪਿੰਡ ਦੇ ਸਰਪੰਚ ਵੱਲੋਂ ਕੁਛ ਹੈ?
ਨਹੀਂ ਨਹੀਂ, ਕੁਛ ਨਹੀਂ ਕਿਹਾ ਸਰ, ਕਿਸੇ ਨੇ ਨਹੀਂ ਕਿਹਾ ਹੈਗਾ।
ਸਰਪੰਚ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ ਖਾਣ ਪੀਣ ਦਾ, ਰਹਿਣ ਦਾ ਕੋਈ ਪ੍ਰਬੰਧ?
ਵੈਸੇ ਤਾਂ ਸਰ ਪੰਚਾਇਤ ਆਊਟ ਆਫ ਹੋਈਆਂ ਹੋਈਆਂ ਨੇ ਹੁਣ ਪਿਛਲੇ ਟਾਈਮ ਤੋਂ, ਪਰ ਫਿਰ ਵੀ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪਾਈ ਗਈ ਹੈਗੀ।
ਜੇ ਕੋਈ ਵੋਟ ਪਾਉਣ ਆਉਂਦਾ ਵਾ ਤੇ ਕੋਈ ਵੀ ਸਮਾਨ ਘਟਨਾ ਹੁੰਦੀ ਤਾਂ ਉਹਨੂੰ ਅਹ, ਸੁਮਨ ਨੇ।
ਵੈਸੇ ਸਰ ਚਾਂਸ ਨਹੀਂ ਕੋਈ ਇਸ ਤਰ੍ਹਾਂ ਦੀ ਘਟਨਾ ਹੋਣ ਦੇ। ਹਾਂਜੀ।